ਅੱਜ ਅਸੀਂ ਪੰਜਾਬੀ ਗੀਤਕਾਰੀ ਦੇ ਥੰਮ੍ਹ, ਪੰਜਾਬੀ ਗੀਤਕਾਰੀ ਦੇ ਬਾਬਾ ਬੋਹੜ, ਸਿਰਮੌਰ ਗੀਤਕਾਰ, ਸਿਰਮੌਰ ਕਲਮ ਉਸਤਾਦ ਜੀ ਦੇਵ ਥਰੀਕੇ ਵਾਲਾ ਸਾਹਿਬ ਦੇ ਘਰੇ ਅਸੀਂ ਉਹਨਾਂ ਦੀ ਬਰਸੀ ਦੇ ਸਬੰਧ ਦੇ ਵਿੱਚ ਸਾਰੇ ਮਹਾਨ ਗੀਤਕਾਰ, ਮਹਾਨ ਇੱਥੇ ਵੱਡੇ ਵੱਡੇ ਜਿਹੜੇ ਵਿਦਵਾਨ ਲੋਕ ਆਏ ਨੇ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਦੇਵ ਸਾਹਿਬ ਦਾ, ਜਿਵੇਂ ਸਾਡੇ ਹੁਣੇ ਤਲਵੰਡੀ ਸਾਹਿਬ ਨੇ ਜ਼ਿਕਰ ਕੀਤਾ ਕਿ ਉਹਨਾਂ ਨੂੰ ਸ਼ਬਦਾਂ 'ਚ ਬੰਦ ਕਰਨਾ ਬਹੁਤ ਸਮੁੰਦਰ ਨੂੰ ਕੁੱਜੇ 'ਚ ਬੰਦ ਕਰਨ ਵਰਗਾ ਹੈ, ਕਿਉਂਕਿ ਉਹਨਾਂ ਦੀਆਂ ਪ੍ਰਾਪਤੀਆਂ, ਉਹਨਾਂ ਦੇ ਗੀਤ, ਉਹਨਾਂ ਦੀਆਂ ਲੋਕ ਗਾਥਾਵਾਂ, ਕਿੱਸੇ, ਕਹਾਣੀ, ਬਹੁਤ ਕੁਛ ਉਹਨਾਂ ਨੇ ਲਿਖਿਆ ਜ਼ਿੰਦਗੀ ਦੇ ਵਿੱਚ, ਬਹੁਤ ਵੱਡਾ ਇਤਿਹਾਸ ਹੈ। ਤੇ ਸ਼ਰਧਾ ਦੇ ਫੁੱਲ ਉਹਨਾਂ ਨੂੰ ਅਸੀਂ ਸਾਰੇ ਭੇਟ ਕਰਦੇ ਹਾਂ ਤੇ ਨਾਲ ਹੀ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਨੂੰ ਕਿ ਅਸੀਂ ਉਹਨਾਂ ਦੀ ਯਾਦ ਨੂੰ ਐਸੇ ਤਰੀਕੇ ਆਪਣੇ ਦਿਲਾਂ 'ਚ ਵਸਾ ਕੇ ਰੱਖ ਸਕੀਏ। ਤੇ ਹਰ ਵਾਰ ਜਦੋਂ ਵੀ ਇਹ ਘਰ, ਕਿਉਂਕਿ ਜਿਵੇਂ ਸੰਧੀਲਾ ਸਾਹਿਬ ਨੇ, ਪਾਲੀ ਸਾਹਿਬ ਨੇ ਦੱਸਿਆ ਕਿ ਇਹ ਘਰ ਹੁਣ ਸਾਡੇ ਗੀਤਕਾਰਾਂ ਦਾ ਖਾਸ ਕਰਕੇ ਇੱਕ ਕਿਸਮ ਦਾ ਮੱਕਾ ਅਸੀਂ ਕਹਿ ਲਈਏ, ਇੱਕ ਉਹ ਜਗ੍ਹਾ ਹੈ ਜਿੱਥੇ ਬਹੁਤ ਸਾਰੇ ਗੀਤਕਾਰਾਂ ਨੇ ਆ ਕੇ ਬਹੁਤ ਕੁਝ ਸਿੱਖਿਆ। ਮੈਂ ਬੜਾ ਖੁਸ਼ਕਿਸਮਤ ਹਾਂ, ਮੈਨੂੰ ਕਈ ਵਾਰ ਮੌਕਾ ਮਿਲਿਆ, ਮੈਨੂੰ ਕਈ ਵਾਰ ਹੁਕਮ ਹੋਇਆ ਦੇਵ ਸਾਹਿਬ ਦਾ ਕਿ ਆ ਕੇ ਜਾ, ਤੇ ਮੈਂ ਆਇਆ। ਪਿੱਛੇ ਜਿਹੇ ਛਿੰਦਾ ਜੀ ਦਾ, ਸੁਰਿੰਦਰ ਛਿੰਦਾ ਜੀ ਦਾ ਗਾਣਾ ਟਰੱਕ 2021, ਜਿਹੜਾ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ। ਤੇ ਦੇਵ ਸਾਹਿਬ ਉਦੋਂ ਢਿੱਲੇ ਸੀ ਥੋੜ੍ਹੇ ਜਿਹੇ, ਮੈਨੂੰ ਬੁਲਾਇਆ ਗਿਆ ਤੇ ਦੇਵ ਸਾਹਿਬ ਕਹਿੰਦੇ, "ਭੱਟੀ, ਕੰਮ ਕਰਨਾ ਹੈ ਵੀ ਆਹ ਗੀਤ ਤੂੰ ਲਿਖਣਾ ਹੈ ਡਿਊਟ ਵਾਲਾ।" ਮੈਂ ਕਿਹਾ, "ਜੀ ਤੁਸੀਂ ਐਡੇ ਵੱਡੇ ਕਲਮ, ਤੁਹਾਡੀ ਐਡੀ ਵੱਡੀ ਸੋਚ, ਤੁਸੀਂ ਐਡਾ ਵੱਡਾ ਗੀਤ ਲਿਖਿਆ, ਮੈਂ ਉਹਦੇ ਬਰਾਬਰ ਕਿਵੇਂ ਲਿਖ ਸਕਦਾ?" ਕਹਿੰਦੇ, "ਨਹੀਂ, ਮੇਰਾ ਹੁਕਮ ਹੈ, ਤੂੰ ਇਹ ਲਿਖਣਾ ਹੈ।" ਤੇ ਚਲੋ ਮੇਰੇ ਤੇ ਕਿਰਪਾ ਕੀਤੀ, ਉਹਨਾਂ ਦਾ ਆਸ਼ੀਰਵਾਦ ਮਿਲਿਆ ਜੀ, ਉਹ ਗੀਤ ਲਿਖਿਆ, ਡਿਊਟ ਬਣਿਆ ਤੇ ਉਹ ਗੀਤ ਬਹੁਤ ਚੱਲਿਆ, ਟਰੱਕ 2021। ਉਸ ਦਿਨ ਤੋਂ ਜਿਹੜਾ ਬੜਾ ਪਿਆਰ ਸਾਡਾ ਹੋਰ ਵੀ ਜ਼ਿਆਦਾ, ਮੈਂ ਅਕਸਰ ਆਉਂਦੇ ਜਾਂਦੇ, ਮੈਂ ਆਪਣੇ ਘਰਦਿਆਂ ਨਾਲ ਵੀ, ਬੱਚਿਆਂ ਨਾਲ ਵੀ ਅਸੀਂ ਆਉਂਦੇ ਰਹੇ ਹਾਂ। ਤੇ ਇਸ ਦਰ ਤੋਂ ਕੋਈ ਕਦੇ ਖਾਲੀ ਨਹੀਂ ਗਿਆ। ਮੈਂ ਦੇਖਿਆ ਜਦੋਂ ਵੀ ਆਉਣਾ, 5-10 ਕੋਈ ਗੀਤਕਾਰ, ਕੋਈ ਨਵੇਂ ਮੁੰਡੇ ਗਾਇਕ, ਉਹ ਦੇਵ ਸਾਹਿਬ ਦੇ ਆਲੇ ਦੁਆਲੇ ਬੈਠੇ ਹੁੰਦੇ ਸੀ। ਉਹਨਾਂ ਨੇ ਹਰੇਕ ਨੂੰ ਸੁਣਨਾ, ਹਰੇਕ ਨੂੰ ਟਾਈਮ ਦੇਣਾ ਤੇ ਇਹ ਬਹੁਤ ਵੱਡੀ ਖਾਸੀਅਤ ਹੈ। ਐਡੇ ਵੱਡੇ ਮਹਾਨ ਸ਼ਾਇਰ ਨੂੰ, ਮਹਾਨ ਗੀਤਕਾਰ ਨੂੰ ਸਾਡੇ ਸਾਰਿਆਂ ਦਾ ਸਜਦਾ, ਸਲਾਮ ਸਾਡਾ। ਅਸੀਂ ਉਹਨਾਂ ਨੂੰ, ਵਾਹਿਗੁਰੂ ਨੂੰ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਨਾਲ ਲਾ ਕੇ ਰੱਖਿਓ ਉਹਨਾਂ ਨੂੰ, ਤੇ ਸਾਨੂੰ ਬਲ ਬਖਸ਼ੋ ਕਿ ਅਸੀਂ ਉਹਨਾਂ ਦੇ ਗੀਤਾਂ ਨੂੰ, ਉਹਨਾਂ ਦੀ ਪਾਈ ਸੋਚ ਨੂੰ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਅਸੀਂ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਹ ਰਹਿ ਗਿਆ ਸੀ ਵੀ ਆ ਤੇ ਆਹ।
ਸੀ ਵੀ ਸਾਹਿਬ।